ਨਾ ਕਰਨਾ ਪੈਂਦਾ ਜਾਂ ਕੁਝ ਵੀ ਆਂਦਾ ਜਾਂ ਹੁਣ ਚਰਚਾ ਹੋ ਰਹੀ ਵੀ ਭਗਵੰਤਪਨ ਨੂੰ ਸੀਐਮ ਦੇ ਅਹੁਦੇ ਤੋਂ ਵੀ ਸ਼ੈਡ ਚੇਂਜ ਕਰਦੇ ਤਾਂ ਉਦੋਂ ਫੇਰ ਬਦਲ ਦੀ ਕਰ ਕੀਤੀ ਜਾਂਦੀ ਵੀ ਫੇਰ ਬਦਲ ਕਰਤੇ ਹੁਣ ਸਾਰਾ ਕੁਝ ਸਿਸ਼ਟਾਚਾਰ ਦੂਰ ਹੋ ਜੂਗਾ ਸਭ ਕੁਝ ਕੰਦ ਤੇ ਲਿਖਿਆ ਹੈ ਭਗਵੰਤ ਮਾਨ ਨੂੰ ਕੋਈ ਨਹੀਂ ਬਚਾ ਸਕਦਾ ਭਗਵੰਤ ਮਾਨ ਨੂੰ ਉਹਦੀ ਮਾਤਾ ਵੀ ਚਾਵੇ ਨਾ ਤਾਂ ਵੀ ਉਹਦੀ ਕੁਰਸੀ ਤੋਂ ਨਹੀਂ ਬਚਾ ਸਕਦੇ ਸਤਿਕਾਰਯੋਗ ਨੇ ਮੈਂ ਉਹਨਾਂ ਦੀ ਇੱਜ਼ਤ ਕਰਦਾ ਕਦਰ ਕਰਦਾ ਮਾਂ ਚਾਹੁੰਦੀ ਹੈ ਇਹ ਮੁੰਡਾ ਮੁੱਖ ਮੰਤਰੀ ਬੰਮ ਮੁੱਖ ਮੰਤਰੀ ਦੇ ਪੱਲੇ ਵੀ ਕੁਝ ਹੋਵੇ ਨਾ ਕੋ ਆਤਮਾ ਵੀ ਚੰਗੀਆਂ ਹੋਣ ਇਸ ਲਈ ਮੁੱਖ ਮੰਤਰੀ ਤਾਂ ਬਦਲਿਆ ਹੀ ਜਾਣਾ ਔਰ ਇਹ ਕੇਜਰੀਆਲ ਦੀ ਰਾਜਨੀਤੀ ਹੈ ਉਹ ਜੋ ਉਹਨੇ ਸਿੱਖੀ ਕੀਤੇ ਤੋਂ ਭਾਜਪਾ ਤੋਂ ਆ ਮਨੋਰ ਲਾਲ ਖੱਟਰ ਜੀ ਨੂੰ ਹਟਾਤਾ ਸੈਣੀ ਸਾਹਿਬ ਨੂੰ ਬਣਾਤਾ ਤੇ ਕਹੇ ਮਨੋਰ ਲਾਲ ਖੱਟਰ ਜੀ ਦੇ ਕੋਈ ਕੰਮ ਉਹ ਨਹੀਂ ਠੀਕ ਕਰ ਰਹੇ ਸੈਣੀ ਸਾਹਿਬ ਠੀਕ ਕਰਨਗੇ ਉਹੀ ਕੰਮ ਇੱਥੇ ਫਾਰਮੂਲਾ ਲਾਗੂ ਹੋਣਾ ਪੰਜਾਬ 'ਚ ਵੀ ਸਾਰਾ ਕੁਝ ਭਗਵੰਤ ਮਾਨ ਤੇ ਛਿੱਟ ਕੇ ਨਵਾਂ ਮੂੰਹ ਚਿਹਰਾ ਲਾਉਣਗੇ ਔਰ ਕਹਿਣਗੇ ਕਿ ਇਹ ਗਲਤੀਆਂ ਆਉਦੀ ਸੀ ਅਸੀਂ ਉਹਨੂੰ ਲਾਂਬੇ ਕਰਤਾ ਮਗਰ ਉਹ ਗਲਤੀਆਂ ਕੌਣ-ਕੌਣ ਰਿਆ ਸੀ ਰਲ ਮਿਲ ਕੇ ਦੋਵੇਂ ਹੀ ਕਰ ਰਹੇ ਸੀ ਚਾਹੇ ਉਹ ਕੇਜਰੀਆ ਵਾਲਾ ਤੇ ਚਾਹੇ ਭਗਵੰਤਬਾਹ ਜ ਮੈਂ ਜੇ ਤ ਪੰਜਾਬ ਨੂੰ ਆ ਬਿਲਕੁਲ ਤੁਸੀਂ ਇਹ ਗੱਲ ਮੈਨੂੰ ਦੱਸੋ ਤੁਸੀਂ ਮੈਨੂੰ ਤਾਂ ਬੜਾ ਪੁੱਛ ਲਿਆ ਕਿ ਅੰਦਰ ਕੀ ਗੱਲ ਹੋਈ ਹੈ ਬਾਹਰ ਕੀ ਗੱਲ ਹੋਈ ਹੈ ਜਿਸ ਦਿਨ ਡੈਮ ਤੇ ਆਇਆ ਆਹ ਉਸ ਦਿਨ ਕੀ ਹੋਇਆ ਦੱਸੋ ਮੈਨੂੰ ਕੀ ਹੋਇਆ ਇਹ ਫਿਰ ਬੋਲਦੇ ਕਿਉਂ ਨਹੀਂ ਤੁਸੀਂ ਮੀਡੀਆ ਵਾਲੇ ਉਹ ਚੋਹਾਲ ਡੈਮ ਹੈ ਨਾ ਕੀ ਹੋਇਆ ਦੱਸੋ ਅੱਜ ਮੈਂ ਕਹਿਣਾ ਤੁਸੀਂ ਤਾਂ ਬੋਲੇ ਨਹੀਂ ਹੁਸ਼ਾਰਪੁਰ ਵਾਲਿਓ ਲਾ ਦੇ ਉਹ ਮੇਰੀ ਖਬਰ ਠੋਕ ਕੇ ਮੈਂ ਕਹਿਣਾ ਚੋਹਾਲ ਡੈਮ ਤੇ ਭਗਵੰਤ ਮਾਨ ਆਇਆ ਰੱਜ ਕੇ ਸ਼ਰਾਬ ਪੀਤੀ ਖਾਦੀ ਪੀਤੀ ਨੇ ਇਹਨੇ ਆਈਪੀਐਸ ਅਫਸਰ ਨਾਲ ਮਿਸਬੇਵ ਕੀਤਾ ਪਹਿਲਾਂ ਇਹਦੇ ਗਨਮੈਨ ਜਿਹੜਾ ਇਹਨੇ ਹਟਾਤਾ ਸੀ ਲਵਪ੍ਰੀਤ ਆ ਪਤਾ ਨਹੀਂ ਕੀ ਨਾ ਉਹ ਦਾ ਉਹ ਕਮਰੇ ਚ ਵੜ ਗਿਆ ਇਹ ਆਪਸ ਚ ਕਹਿੰਦੇ ਟਪੜੋ ਟਪੜੀ ਹੋਏ ਆ ਫਿਰ ਇਹਨੇ ਆਈਪੀਐਸ ਅਫਸਰ ਜਿਹੜੀ ਐਸਐਚਓ ਲੱਗੀ ਸੀ ਕੀ ਨਾ ਉਹ ਦਾ ਗਜ਼ਲ ਗਜ਼ਲ ਪ੍ਰੀਤ ਗੌਰ ਉਹਨੂੰ ਸੱਦਿਆ ਉਹ ਵਿਚਾਰੀ ਘਬਰਾ ਗਈ ਕਿ ਕੀ ਮੁੱਖ ਮੰਤਰੀ ਇਸ ਤਰ੍ਹਾਂ ਬਿਹੇਵ ਕਰ ਰਿਹਾ ਉਹਨੇ ਆਪ ਦਾ ਐਸਐਸਪੀ ਸੱਦ ਲਿਆ ਲੰਬਾ ਸਾਹਿਬ ਡੀਸੀ ਸਾਹਿਬ ਸੱਦ ਲਏ ਇਹਨੇ ਆਈਪੀਐਸ ਅਫਸਰ ਨਾਲ ਤੇ ਆਈਏਸ ਅਫਸਰਾਂ ਨਾਲ ਮਿਸਬੀਹਵ ਕੀਤਾ ਉਹਨੇ ਆ ਬਦਲੀ ਹੁਣ ਉਹਦੀ ਵਿਚਾਰੀ ਦੀ ਹੋਈ ਹੈ ਇਸੇ ਚੱਕਰ ਦੀ ਹੋਈ ਹੈ ਉਹਨੋ ਕਹਿੰਦਾ ਮੈਂ ਤੈਨੂੰ ਸਸਪੈਂਡ ਕਰ ਦੂੰ ਜੇ ਕਰ ਦੂੰ ਉਦੋਂ ਕਰਦਾ ਤੇ ਰੌਲਾ ਪੈ ਜਾਣਾ ਹੈ ਮਗਰ ਸ਼ਰਾਬ ਦੀ ਧੁੰਨ 'ਚ ਜੋ ਕੁਛ ਹੋਤੇ ਹੋਇਆ ਉਹ ਜਿਹੜਾ ਇਨਫੋਰਮੇਸ਼ਨ ਕਮਿਸ਼ਨ ਦਾ ਮੈਂਬਰ ਹੈ ਤਾਂ ਨਾਸੋਂ ਕਹਿੰਦਾ ਉਹ ਵੀ ਗਿਆ ਉੱਥੇ ਰਾਤ ਨੂੰ ਉਹ ਤਾਂ ਕਨਸਟੀਟਿਊਸ਼ਨਲ ਪੋਸਟ 'ਚ ਉਹ ਕੀ ਕਰਨ ਗਿਆ ਸੀ ਉੱਥੇ ਕਹਿੰਦੇ ਸ਼ਰਾਬ ਉਹਦੇ ਨਾਲ ਪੀਂਦੇ ਰਹੇ ਆ ਜੀ ਜੋ ਰੋਲਾ ਮੇਰੇ ਕੋਲ ਖਬਰ ਹੈ ਜੀ ਹੁਣ ਨਹੀਂ ਆ ਹੈ ਕਿ ਨਹੀਂ ਆ ਵਗੈਰ ਇਹ ਅਸਲੀਅਤ ਦੀਆਂ ਗੱਲਾਂ ਨੇ ਔਰ ਇਹ ਲਾਂਬਾ ਬਦਲਿਆ ਇਸ ਲਈ ਚੱਕਰ 'ਚ ਗਿਆ ਉਹਨੇ ਵਿਚਾਰੇ ਨੇ ਸਟੈਂਡ ਲਿਆ ਔਰ ਕੱਲ ਕੀ ਹੋਇਆ ਕੱਲ ਵਿਧਾਨ ਸਭਾ 'ਚ ਕਿਉਂ ਨਹੀਂ ਆਏ ਆਪਣਾ ਮੁੱਖ ਮੰਤਰੀ ਸਾਹਿਬ ਅਚਲੀਅਤ ਇਹ ਹੈ ਕਿ ਪਰਸੋ ਬਠਿੰਡੇ ਚਰਾਪ ਪੀ ਲਈ ਜੀ ਬਾਦ ਅੱਜ ਐਨਕਾ ਪਾ ਕੇ ਆਇਆ ਕਿਉਂ ਪਾ ਕੇ ਆਇਆ ਪਤਾ ਤੁਹਾਨੂੰ ਬੀਪੀ ਵਧਿਆ ਹੋਇਆ ਅੱਖਾਂ ਦਾ ਉਹ ਇੱਕ ਬਿਮਾਰੀ ਹੈ ਐਗਜੈਕਟਲੀ ਉਹਦਾ ਨਹੀਂ ਕਹਿੰਦੇ ਖੂਨ ਜੰਮ ਜਾਂਦਾ ਹਟਦੇ ਹੈ ਨਹੀਂ ਸ਼ਰਾਬ ਪੀਣ ਤੋਂ ਫਿਰ ਕਹਿੰਨਗੇ ਜੀ ਦੱਚੋ ਮਜੀਟੀਆਂ ਨੂੰ ਕਿਵੇਂ ਪਤਾ ਲੱਗਿਆ ਮਜੀਟੀਆਂ ਨੂੰ ਜਿਵੇਂ ਤੇਰਾ ਫੋਟੇ ਜਾਣ ਤੋਂ ਪਤਾ ਲੱਗਿਆ ਸੀ ਮਜੀਟੀਆਂ ਨੂੰ ਪਤਾ ਲੱਗ ਜਾਂਦਾ ਜੇ ਤੂੰ ਅਪੋਲੋ ਜਾਣਾ ਫਿਰ ਕਹਿੰਦਾ ਮੈਂ ਫੀਤੇ ਬਣ ਰਿਹਾ ਸੀ ਜਹਾ ਤੂੰ ਤਾਂ ਮੈਂ ਡਿੱਗਿਆ ਨਹੀਂ ਹੁਣ ਵੀ ਕਹਾਣੀ ਪਾ ਦੂਗਾ ਮੇਰੀ ਅੱਖਾਂ ਕਹਤੋਂ ਹੁਣ ਉਹ ਜਾਂ ਤਾਂ ਕਵੇ ਅੱਖਾਂ ਬਣਵਾਈਆਂ ਕਿੱਥੋਂ ਬਣਵਾਈਆਂ ਦੱਸੇ ਸਾਨੂੰ ਅਸੀਂ ਡਾਕਟਰ ਨੂੰ ਮਿਲ ਕੇ ਆਈਏ ਮੁੱਖ ਮੰਤਰੀ ਆ ਲੋਕਾਂ ਦਾ ਪ੍ਰੋਬਲਮ ਹੈ ਸ਼ਰਾਬ ਦੀ ਔਰ ਜਿਹੜਾ ਸੂਬੇ ਦਾ ਮੁੱਖ ਮੰਤਰੀ ਸ਼ਰਾਬੀ ਹੋਵੇ ਪੰਜਾਬ ਦਾ ਫਿਰ ਕੀ ਬਣਨਾ ਪੌਣੇ 4 ਲੱਖ ਕਰੋੜ ਦਾ ਕਰਜ਼ਈ ਆ ਵਿਧਾਨ ਸਭਾ ਦਾ ਤੁਸੀਂ ਸੈਸ਼ਨ ਬਲਾਓ 80 80 ਲੱਖ ਕਰੋੜ ਕਰੋੜ ਰੁਪਈਆ ਖਰਚ ਹੋਵੇ ਸੀਐਮ ਆਵੇ ਹੀ ਨਾ ਲੀਡਰ ਆਫ ਦਾ ਹਾਊਸ ਮਜ਼ਾਕ ਹੀ ਬਣਿਆ ਜੀ ਫਿਰ ਕੀ ਪ੍ਰਸ਼ਾਸਨ ਅੱਜ ਮੈਂ ਅਮਨ ਅਰੋੜੇ ਨੂੰ ਵੇਖ ਰਿਹਾ ਚਿਕਾ ਪੁੱਟੀਆਂ ਪਟੀਆਂ ਗੱਲਾਂ ਛੱਡ ਰਿਹਾ ਮਤਲਬ ਕਮਾਲ ਹੋ ਗਈ ਕਹਿੰਦਾ ਜੀ ਅਸੀਂ ਅਫਸਰਾਂ ਨੂੰ ਇੱਕ ਮਿੰਟ ਚ ਤਨਖਾਹ ਲੈਣ ਦੇ ਵਾਲੇ ਨੂੰ ਪੈਨਸ਼ਨ ਕਰ ਦਿਆਂਗੇ ਤੇ ਕਰਪਸ਼ਨ ਹੋ ਨਹੀਂ ਰਹੀ ਤੁਹਾਨੂੰ ਹਲੇ ਦੱਸਣ ਦੀ ਲੋੜ ਹੈ ਸਭ ਤੋਂ ਹਰ ਵਿਭਾਗ ਵਿੱਚ ਕਰਪਸ਼ਨ ਸੋ ਇਟਸ ਅ ਵੈਰੀ ਸੀਰੀਅਸ ਸਿਚੁਏਸ਼ਨ ਇਹ ਗੱਲਾਂ ਤਾਂ ਪੁੱਛਦੇ ਨਹੀਂ ਤਾਂ ਮੇਰੇ ਸਾਹਮਣੇ ਮੈਂ ਕੀ ਗੱਲ ਕੀਤੀ ਨਹੀਂ ਕਿ ਉਹਦਾ ਫਿਕਰ ਚੋਹਾ ਲਾ ਕੇ ਮੁੱਖ ਮੰਤਰੀ ਇੰਨੀ ਸ਼ਰਾਬ ਪੀ ਕੇ ਡਿੱਗਿਆ ਰਿਹਾ ਉਹਦੀ ਤਾਂ ਹੀ ਗੱਲ ਨਹੀਂ ਕਰਦੇ ਜੀ ਜੀ ਥੈਂਕ ਯੂ